ਇਹ ਤੇ ਇਹ ਕਿੰਨਾ ਕੁ ਟਾਈਮ ਹੋਗਾ ਭਾਜੀ ਤੁਹਾਨੂੰ ਇਹ ਕੰਮ ਕਰਦੇ ਆਣੇ ਕਿੰਨਾ ਹੋਤੀ ਹੈ 340 ਇੱਥੋਂ ਤੱਕ ਕਿੰਨਾ ਹੋਵੇਗਾ ਸਪਾਟਸੀਜ ਲਗਾਣਾ ਕਿਹਨੇ ਮੁੜ ਕੇ ਥੋੜਾ ਜਿਹਾ ਪਿੱਛੇ ਮੁੜ ਕੇ ਇਹ ਕੰਮ ਕਰਾ ਕੇ ਜਾਣਕਾਰੀ ਬਿਲੋ ਸਾਰੀ ਮੜੀ ਸ਼ੁਰੂ ਕਰਨਾ ਕੀ ਚੱਕਰੇ ਨੂੰ ਬਣ ਗਿਆ ਕੱਲ ਕਿਧਰ ਤਾਰਾ ਤੋਂ ਲੱਗ ਕੱਲ ਲਾਈਟ ਜਾ ਕੇ ਆਈ ਨਾ ਜਦੋਂ ਆਈ ਤੇ ਤਾਰ ਜੁੜ ਗਈ ਤਾਰ ਜੁੜਨ ਦੇ ਕਾਰਨ ਇਹ ਅੰਦਰੋਂ ਸ਼ਾਰਟ ਹੋ ਗਿਆ ਹੋਰ ਕੰਮ ਤੇ ਬੜਾ ਵਧੀਆ ਅੱਛਾ ਮੋਟਰ ਦੇ ਵੀ ਅੱਕੀ ਚਲਦੀ ਵੀ ਹੈ ਜੀ ਇਹ ਪਾਜੀ 40 ਸਾਲ ਹੋ ਗਏ ਨੇ ਇਹਨੂੰ ਤੇ ਜੀਰੇ ਤੋਂ ਮਖੂ ਬਿਜਲੀ ਬੋਰਡ ਚ ਕੰਮ ਕਰਦਾ ਕੋਈ ਆਮ ਪ੍ਰਾਈਵੇਟ ਬੰਦਾ ਨਹੀਂ ਹੈਗਾ ਵੀ ਕੋਈ ਸਮਝੇ ਵੀ ਆਮ ਹੀ ਤੁਰਿਆ ਫਿਰਦਾ ਹੈ ਤੇ ਇਸ ਟਾਈਮ ਇਹ ਰਿਟਾਇਰ ਹੋ ਗਿਆ ਤੇ ਫਿਰ ਵੀ ਇਹ ਲੋਕਾਂ ਦੀ ਨਾਲ ਮੋਟਰਾਂ ਦੇ ਆ ਕੇ ਵੇਖੋ ਸੇਵਾ ਕਰਦਾ ਪਿਆ ਮੈਂ ਕਹਿੰਦਾ ਬੜੀ ਬਾਦਰੀ ਹੈ ਇਸ ਬੰਦੇ ਦੀ ਬੜੀ ਬਾਦਰੀ ਤੇ ਉਮਰ ਵੀ ਇਸ ਟਾਈਮ ਇਹਦੀ ਨਾ 50 50 55 ਸਾਲ ਦੇ ਲੱਗੇ ਆ ਕਾਡ ਸਾਲ ਕਾਡ ਸਾਲ ਵਾਹ ਮੈਂ ਭਲੇਖਾ ਕਾਡ ਸਾਲੋਂ ਮਰੇ ਨਹੀਂ ਲੜਾਈ ਨਹੀਂ ਤੇ ਵੇਖੋ ਉੱਤੇ ਚੜ ਕੇ ਉਹਨੂੰ ਲਾਉਣਾ ਫਿਰ ਉਹਨੂੰ ਬਣਾਉਣਾ ਤੇ ਬਣਾ ਕੇ ਉਹਦੀ ਮੋਟਰ ਚਾਲੂ ਕਰੀ ਕਿਹੜੀ ਬਾਦਰੀ ਵਾਲੀ ਗੱਲ ਹੈ ਤੇ ਆ ਹੁਣੇ ਕੁਆਲ ਲੱਗੇ ਆ ਕੱਢਣੇ ਨੂੰ ਬਾਹਰ ਕੱਢ ਗਏ ਤੇ ਫਿਰ ਅਸੀਂ ਵੇਖਣਾ ਹੈ ਵੀ ਜੋ ਬਣਾ ਰਹੇ ਆ ਹਾਂ ਉਹ ਤੇਰੀ ਗੱਲ ਨੂੰ ਛੋੜੀ ਐਂਡ ਤੇ ਨੰਬਰ ਵੀ ਤੁਹਾਨੂੰ ਦੱਸਾਂਗੇ ਕਿਸੇ ਨੂੰ ਲੋੜ ਹੋਈ ਤੇ ਬਾਅਦ ਚ ਉਹ ਨੰਬਰ ਤੇ ਸੰਪਰਕ ਕਰਕੇ ਪੁੱਛ ਵੀ ਸਕਦਾ ਹੈ 50 ਕਿਲੋਮੀਟਰ ਦੇ ਏਰੀਆ 'ਚ ਚਲਾ ਜਾਂਦਾ ਹੈ ਮੇਂ ਆ ਉਦੋਂ ਵੱਧ ਨਹੀਂ ਉਦੋਂ ਵੱਧ ਕੋਈ ਆਖੇ ਨਾ ਫਗਵਾੜੇ ਵੱਲੇ ਤੇ ਢੱਲੋ ਹੀ ਉਧਰ ਨਹੀਂ ਜਾਣਾ ਇਹਨੇ 50 50 ਰਿਆ ਦੀ ਚਲਾ ਜੂਗਾ ਚੱਲ ਲੈ ਵੀ ਜਾਵੇ ਗੱਡੀ ਇਹ ਤਾਂ ਵੀ ਇੱਕ ਇਹ ਬੰਦੇ ਦੀ ਇਹ ਬੜੀ ਵੱਡੀ ਬਾਦਰੀ ਵੀ ਰਹਿੰਦਾ ਸਾਈਕਲ ਤੇ ਹੀ ਹੈ ਉਹਨੋ ਜੀਰੇਂਦਰੀ ਹੈ ਸੀ ਤੇ ਮਖੂਏ ਦੀ ਡਿਊਟੀ ਸੀ ਇਹ ਲੋ ਤੇ ਇਹ ਬੀਲੀ ਘਰ ਦੇ ਬੂਹੇ ਅੱਗੇ ਬਸ ਅੱਡਾ ਹੈ ਤੁਰਕੇ ਜਾਣਾ ਤੇ ਉਥੋਂ ਸਾਈਕਲ ਤੇ ਫਿਰ ਉਧਰ ਲੱਗੇਣਾ ਫਿਰ ਸਾਈਕਲ ਤੇ ਵੇਖੋ ਮੈਂ ਤਾਂ ਕਹਿੰਦਾ ਬੜੀ ਰਾਨਗੀ ਵਾਲੀ ਗੱਲ ਹੈ 40 ਸਾਲ ਸਰਵਿਸ ਕੀਤੀ ਹੈ ਜੈਨ ਚੁੱਕ ਥੱਲੇ ਟੁੱਟ ਗਿਆ ਮੈਂ ਵਾਹ ਭਾਈ ਵਾਹ ਇਹ じゃ ਬੰਦਾ ਹੈ ਮਾਵਾ ਕਿੱਥੇ ਪੁੱਤ ਜੰਮਦੀਆਂ ਚੱਲ ਕੋਨੀ ਮੈਂ ਤੇ ਜਾ ਕਰਦਾ ਰਵਾਇਤੀ ਕਰ ਲਾ ਜਿਵੇਂ ਤਰ ਦਬਾਉਂਦੇ ਨਾ ਨਾ ਨਹੀਂ ਤੁੰ ਬੁਜੀ ਟੁੱਟੀ ਤੇ ਆਣਾ ਪੜਾ ਹੈ ਬੜੀ ਬਾਤਰੀ ਵਾਲੀ ਗੱਲ ਹੈ ਚੋਰ ਕੀ ਗੱਡ ਜਿੰਦੇ ਆ ਜਿਹੜਾ ਇਹਦੇ ਘਰੇ ਤਾਂਬਾ ਹੁੰਦਾ ਤੇ ਉਹ ਕੱਢਦੇ ਆ ਤੇ ਵੇਚਦੇ ਤਾਂਬਾ ਨਹੀਂ ਹੁੰਦਾ ਹਰਮਨੀਆ ਮੁੰਡਾ ਇੱਕ ਕੋਈ ਹਰਮਨੀਆ ਤੇ ਇਹ ਇੱਕ ਕੁਐਸ਼ਨ ਲਾ ਕੇ ਤਾਂ ਹੀ ਕੋਈ ਸਾਹ ਬਦਰੋਹਾ ਕੁਝ ਹੋ ਜਾਊਗਾ ਉੱਡ ਗਈ ਜਿਹੜਾ ਕੁਝ ਅੱਗੇ ਉੱਡਿਆ ਉਹ ਵੀ ਕਰ ਉੱਡਿਆ ਇਹਨੇ ਨਹੀਂ ਉੱਡ ਗਿਆ ਕੁੜੀ ਵਾ ਤਾਂ ਦੇ ਕੁੜੀ ਵੱਲੋਂ ਨਹੀਂ ਦਿੰਦਾ ਚਲੋ ਮੈਂ ਤਾਂ ਕਿਹਨਾ ਫੋਰਮ ਨਾਲ ਤੇਲ ਕਾੜਨਗੇ ਇਹ ਕੱਲਾ ਪੈ ਜੂਗਾ ਲੈ ਆਗੇ ਬਾਹਰ ਕੱਢਿਆ ਕੱਲਾ ਪੈ ਜੂ ਲਿਆਗੇ ਕਿ ਨਹੀਂ ਇਹੀ ਜੰਗੀ ਪਾਇਆ ਕੀ ਹੁੰਦਾ ਓਏ ਇਹਦਾ ਹੀ ਆ ਸਰਕਲ ਹੀ ਇਹ ਅੰਦਰ ਜਾਣ ਆਪ ਡਾਉਣੀਏ ਡਾਉ ਉਹਨੂੰ ਡਾਉ ਕੱਟੇ ਨਾਲ ਕੇਵਲ ਨੇ ਲਾਈ ਉਡਾਉਂਦੇ ਆ ਹਉ ਜੋ ਲੋਡ ਪਿਆ ਤੇ ਉਹ ਨੰਦਰੂ ਡਾਤਾ ਸਾਰਾ ਕੋ ਕੇਵਲ ਨਾ ਲਾ ਦਿਓ ਚੰਗੇ ਰਹੇ ਜੋ ਮੈਂ ਤਾਂ ਤੁਹਾਨੂੰ ਉਦੋਂ ਦਾ ਕਿੰਨਾ ਪੱਕਾ ਲਾਈਏ ਉਹ ਬਣਾਈਏ ਉਹ ਬਣਾਈਏ ਤੁਹਾਨੂੰ ਲੈਂਟੂ ਰੈਂਟ ਜੇ ਲਿਆ ਕੇ ਇੱਥੇ ਲਾ ਕੇ ਕੱਸ ਕੇ ਤੇ ਲੱਛੀ ਤਾਰਾਂ ਪੈ ਜਾਣੀਆਂ ਇਹ ਗੱਲ ਨਹੀਂ ਪੜੀ ਕਾਲਾ ਦਾ ਮੋਟਰ ਚੱਲਦੀ ਗੱਲ ਤਾਂ ਮੋਟਰ ਵੀ ਕੋਈ ਨਹੀਂ ਸੀ ਚੱਲਦੀ ਇੱਕ ਮੋਟਰੀ ਚੱਲਦੀ ਵੀ ਸੀ ਸਿਰਫ ਇੱਕੇ ਮੋਟਰ ਤੇ ਹੀ ਹੋਵੇ ਸਿੱਧੀਆਂ ਥਿੰਬਲਾਂ ਦੇ ਕਸੀ ਲੈ ਆ ਗਏ ਸਾਰੇ ਉਹਦਾ ਜੀ ਥਿੰਬਲ ਨਹੀਂ ਚੱਲਦੀ ਦੀ ਥਿੰਬਲ ਇੱਕ ਮੋਟਰ ਤੇ ਚੱਲਦੀ ਉਹ ਲਾਵਾਂਗੇ ਲੈ ਤਾਰਾ ਪਾ ਦਿੰਨੇ ਆ ਨਾ ਲੈ ਲੋਡ ਨੇ ਤਾਰਾ ਬੰਗਲ ਦੀ ਨੀਆ ਬਿੰਟਰੀ ਚੱਕੀ ਅੱਗੇ ਲਗਾ ਹਾਂ ਆਪ ਤੋਂ ਸਿੱਧੀਆਂ ਉਹਨੂੰ ਲੱਗ ਜਾਣਗੀਆਂ ਉੱਤੇ ਦੀਆਂ ਸਿੱਧੀਆਂ ਉਹ ਤਾਰਾ ਆਪਣੀ ਨੂੰ ਤੇਰੇ ਨਾਲ ਹੂੰ ਜਿਹੜੀ ਉਹ ਤੂੰ ਜੋਤ ਕਹਿੰਦਾ ਨਾ ਵੀ ਇਹਦੇ ਨਾਲ ਦੀ ਥਿੰਬਲ ਜਿਹੜੀ ਆ ਹੁੰਦੀ ਨਹੀਂ ਆਪਾਂ ਤਾਰਾ ਪਾ ਹੀ ਦਜਾਉਣ ਨੂੰ ਦਿੰਨੇ ਆ ਉਹ ਉਹ ਪਾਟਾ ਪੀਸ ਨਾ ਨਹੀਂ ਫੇਸ ਨਹੀਂ ਆੜੀ ਤਾਰਾਂ ਨਹੀਂ ਦੁਜੀਆਂ ਆ ਕੀ ਇਹਨੂੰ ਕਹਿੰਦੇ ਆ ਆਹੀ ਸਿਲਵਰ ਈ ਤਾਰ ਆਹ ਇੱਥੇ ਆ ਆ ਭਾਈ ਹੀ ਉਦੋਂ ਪਾਜੀ ਜੀ ਲੱਗ ਜਾਂਦਾ ਆ ਆ ਨਹੀਂ ਆ ਇਹ ਕੋਈਆਂ ਪ੍ਰਾਣੀਆਂ ਨਹੀਂ ਆ ਪ੍ਰਾਣੀ ਆ ਵੀ ਨਵੀਂ ਆ ਪਾਈ ਨਹੀਂ ਆ ਕੱਲੀ ਪਾਈ ਮੇਰੇ ਨਾਲ ਆ ਪ੍ਰਾਣੀਆਂ ਲੌਣੇ ਦੇ ਗਏ ਬੜਾ ਸ਼ਾਡ ਹੋ ਸਕਦਾ ਏ ਠੀਕ ਆ ਇਸ ਕਰੰਟ ਬੜਾ ਮਾਰਦਾ ਸਾਰੇ ਥਾਂ ਇੱਥੇ ਵੀ ਜਿਵੇਂ ਨਾਲ ਜੁੜੀ ਵੀ ਅੰਦਰ ਪਰ ਵੇਖਿਆ ਲੱਗਾ ਨਾ ਉਹਨੂੰ ਓ ਯਾਰ ਸਾਰੇ ਆ ਗਏ ਐ ਰਾਜ ਤੇਲ ਤਾਂ ਕੱਢੋਣੀ ਬੜੀ ਚਾਹੀਦੀ ਹੈ ਨਾ ਪੇਵੇਂ ਮੈਨੂੰ ਤਾਂ ਖੰਭੇ ਜਾ ਬੰਗਲਾਦੇਸ਼ ਤੋਂ ਆਏ ਨੇ ਤੇਲ ਕੱਢਣਾ ਡੱਬਾ ਫੜ ਕੇ ਉਹਨਾਂ ਜੇ ਹੂੰ ਜਿਵੇਂ ਕਰਾਂਗੇ ਵੀ ਬੜੇ ਚਿੰਚੂ ਆਣ ਦਾ ਪਤਾ ਨਹੀਂ ਲੈ ਯਾਰਾ ਬੰਦਿਆਂ ਨੇ ਲੱਗੇ ਪਾਈਪ ਲਾ ਲਾ ਪਾਈਪ ਲਾ ਲਾ ਮੈਦਨ ਨਹੀਂ ਪਾਈਪ ਖਿੱਚਣਾ ਤੇਲ ਖਿੱਚ ਲੇਗੀ ਇਹ ਨਿਕਲੇਗਾ ਕਿਹਨਾਂ ਫਿਰ ਉਹਨਾਂ ਜੇ ਲਾਹ ਵਿੱਚ ਜਾਂਦੇ ਤੇਲ ਪੀ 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 ਮੈਂ ਤੇਲ ਨਹੀਂ ਕੱਢਣ ਦੀ ਲੋੜ ਹੈ ਤੇਲ ਨਹੀਂ ਪੋਗਾ ਸਭ ਪੈਲੇ ਚਲੇ ਆਂਕਲ ਆਪੇ ਕਰ ਲੂਗਾ ਤਹੀਂ ਪਾਸੇ ਹੋ ਗਿਆ ਮਰ ਜਾ ਮੇਰਾ ਵੀਰ ਉਹ ਕੰਮ ਕਰਦੇ ਸਾਰੇ ਐ ਵੀਰੇ ਵਿਚਾਰੇ ਦੀ ਗਾਂ ਵੀ ਬਣੇ ਮਸੂਰੀ ਪੂਰੀ ਕਰਨੀ ਪਈ ਮੈਂ ਕੱਢਾਂ ਦਾ ਵਾਟ ਤੇ ਪੜਾ ਉਹੀ ਤਾਂ ਚਲਾ ਜਾਂਦਾ ਹੁਣ 50 ਕਿਲੋਮੀਟਰ ਤੇ ਘਰ ਬਾਕੇ ਕੋਈ ਲੈ ਜਾਂਦਾ ਨਹੀਂ 50 ਕਿਲੋਮੀਟਰ ਤੋਂ ਬਾਅਦ ਨਹੀਂ ਬਾਕੇ ਦੇ ਨਹੀਂ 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 ਮਿੱਡੀ ਗੁੱਡੀ ਗੱਡੀ ਗੁੱਡੀ ਦੀ 50 ਕਿਲੋਮੀਟਰ ਕਿਤੇ ਥੋੜੇ ਹੁੰਦੇ ਨੇ ਅਪ ਡਾਊਨ ਵੀ ਕਰਨਾ ਵਾਪਸ ਵੀ ਹੋਣਾ ਉਥੇ ਟਰਾਂਸਫਰਮ ਖੋਲ ਕੇ ਬੈਠੇ ਰات ਪੈ ਜੇ ਮੇਰਾ ਸੌ ਜਾ ਇੱਥੇ ਉਹ ਰੋਈ ਪੁੱਟ ਲੈ ਜਾਂਦੇ ਬਿਜਲੀ ਘਰ ਬਿਜਲੀ ਘਰ ਫਿਰ 60 ਕਿਲੋਮੀਟਰ ਦੀ ਬਣ ਜਾਂਦਾ ਉਹ ਤਾਂ ਫਿਰ ਮਹਿਕਮੇ ਦਾ ਬੰਦਾ ਨਾ ਜਾਣਾ ਪੈਣਾ ਨਾ ਉਹਨਾਂ ਨੂੰ ਆਮ ਦੀ ਗੱਲ ਕਰਨ ਆਮ 50 ਦੇ ਅੰਦਰ ਅੰਦਰ ਆ ਆ ਯਾਰ ਹਾਂ ਨਾ ਪਹੁੰਚਾਂ ਤਾ ਵੀ ਲਚੈਨ ਗੋभी ਕੱਢ ਲਈ ਕਰ ਲਾ ਸੰਗਲ ਲਾ ਦੇ ਨਹੀਂ ਆ ਲੈਵਣੇ ਜਾਨ ਗੋਭੀ ਚੰਗੀ ਲਿਆਉਣੇ ਕੋ ਅੰਕਲ ਇੰਮੜਾ ਜਾ ਫੜੇ ਮੈਂ ਕੱਢਦਾ ਮੋਗਿਓ ਮਿਲ ਜਾਂਦੀ ਚੰਗੀ ਵਧੀਆ ਏ ਤੋਟ ਤੋਮਾਤ ਉਹਦੇ ਗੱਡੀਆਂ ਮੇਰਾ ਗੂਰ ਖਾ ਦੇ ਲੈ ਲੈਣੇ ਲੱਗੇ ਲੱਗੇ ਚਲਾਓ ਨਰ ਚਲਾਉਂ ਜਰਾ ਯਾਰ ਮੇ ਕੋ ਰੋ ਕੇ ਨਾ ਮਗਾ ਹੋਰ ਪਰੋਣ ਵਾਲਾ ਆ ਬਾਈ ਨਹੀਂ ਗੱਜ ਜਾਣੀਗਾ

ਕੀਲ ਮੈਨਾਂ ਦੇ ਸੌ ਲਿਟਰ ਹੋਵੇਗਾ ਹਾਂ ਇੱਧਰ ਮੇ ਟੁਟਾ ਗਰੂ ਸੁੰਗੜੀਆਂ ਵੀ ਧਰੇ ਇਹ ਬਦਨ ਕੀ ਇਹ ਬਸ ਟੋਟਾ ਟਾ ਟਾ ਮਾਰਿਆ ਨੇ ਇਹ ਕੋੜ ਲੈ ਹੀ ਗਏ ਨੇ ਮਿੰਟ ਮਿੰਟ ਬਾਅਦ ਅਸਾਂ ਨੂੰ ਵਾਧ ਦੇ ਰਿਹਾ ਜਿੰਦਾ ਜੀ ਪਰ ਗਿਆ ਤੇ ਨਾ ਚ ਚ ਰੋੜ ਹੱਲੋ ਪੈਰ ਦੇ ਨਾਲ ਨਿਕਲੇ ਕੀ ਰੁਕ ਜਾ ਰੁਕ ਜਾ ਜੋਦ ਉਹ ਜੰਝੇ ਵਿੱਚ ਲੱਗਦੇ ਪਰਲੇ ਬਣ ਬਸ ਸਿਲਵਰ ਭੋਰਿਆ ਉਹ ਵਾਹ ਗੁਰ ਤੁਹਾਨੂੰ ਗੁਰਨਾਣਕ ਇਹ ਲੈ ਲਿਓ ਅਜਿੰਦਾ ਨਾ ਨਿੰਦ ਲੈਂਦਾ ਤਾਰ ਬਹਣਾ ਇਹ ਤਾਂਬੇ ਦੀ ਭਜੀ ਹੁੰਦਾ ਇਹ ਤਾਂ ਸਿਲਵਾ ਸਰ ਤਾਂਬੇ ਦਾ ਨਹੀਂ ਵੱਜਾਂਦਾ ਕਈ ਤਾਂ ਤੰਬੇ ਨੇ ਡੰਗਲ ਜੀ ਇਹ ਤਾਂ ਬੇਦੰਬ ਕੀਤੀ ਜਾਂਦੇ ਨੇ ਕਿਉਂ ਏ ਤੂੰ ਇਹ ਤੰਬਾ ਕਹੀ ਜਾਂਦੇ ਛੱਟ ਜਾਂਦੇ ਨਾ ਕਈ ਚੋਰ ਕਹਿੰਦੇ ਤਾਂ ਹੀ ਛੱਡ ਜਾਂਦੇ ਨਾ ਲੈ ਹਾਂ 50 ਸਾਲ ਪਹਿਲਾਂ ਫੇਰ ਐਵੇਂ ਉਹ ਤੇ ਸ਼ਹਿਰ ਜਾਂਦੇ ਰਹੇ ਤੇ ਮੋੜ ਲਿਆਉਂਦੇ ਰਹੇ ਤਾਂਬੇ ਦਾ ਬੱਜਾ ਅੱਛਾ ਆ ਗਈ ਇਹ ਤੰਬੇ ਦਾ ਇਹ ਨਾ ਉੱਤਦੇ ਆਏ ਜਗੇ ਆ ਵੀ ਇਹ ਮੋੜ ਸਾਰਾ ਸਿਲਵਰ ਦਾ ਹੈ ਐ ਆਖੀਂਦੇ ਕੌਣ ਆਖੀਂਦੇ ਤੂੰ ਹੀ ਆਹਣਾ ਵਿੱਚ ਮੈਂ ਨਹੀਂ ਕਹਿੰਦਾ ਭਾਏ ਭਾਈ ਵੀ ਕਹਿੰਦਾ ਜਾਂਦਾ ਪਹਿਲੇ ਤਾਂ ਮੇਰੇ ਤਾਂਬੇ ਦੇ ਸਰਵਰ ਤੂੰ ਕਹਿੰਦਾ ਪਹਿਨੋਂ ਤਾਂ ਤਾਂਬੇ ਦੇ ਆਉਂਦੇ ਹੁੰਦੇ ਸਰਵਰ ਹੀ ਸਰਾਇ ਚਲੋ ਜੇ ਕੋਈ ਨਿਕਲ ਆ ਨਿਕਲਣਾ ਹੈ ਵੀ ਤੂੰ ਯਾਰੀ ਚੋਰ ਕਿਹੜੇ ਤਰੀਕੇ ਨਾਲ ਕਪੂਜੀ ਨੂੰ ਖਿੱਚ ਲੈਂਦੇ ਹੋਂ ਉਹ ਨਾ ਬੋਲ ਉਹ ਸੇਟਨਾ ਥੋੜੀ ਜਿਹੀ ਖਿੱਚਦੇ ਇਹਦੇ ਥੋੜਾ ਨਾ ਖੋਲੇ ਮੋਦਾ ਮਾਰਿਆ ਮੋਦਾ ਮਾਰਿਆ ਲੈ ਕੇ ਗਿਆ ਜਿਹੜਾ ਕੋ ਜੇ ਜੱਟ ਹੋ ਵੇਦ ਜਿਆ ਕੰਮ ਆਦਾ ਤੇ ਤੂੰ ਹੁਣ ਵੇਨਾ ਕਿ ਜੈਨੂ ਨੇ ਡਿੱਗੇ ਤੇ ਉਹ ਵੀ ਨੇ ਡਿੱਗੇ ਥੱਲੇ ਵਿੱਚ ਉਹ ਜੈਨ ਡਿੱਗੇ ਪੈ ਜਣ ਉਹ ਤੇ ਤਰ ਰਹੇ ਉਹ ਬੱਲਾ ਮਾਰੇ ਬੱਲੇ ਬਨੇ ਆ ਵੇ ਜੋ ਦਾ ਹੋ ਸੱਚ ਤੁਹਾਡਾ ਲਗਾ ਹੀ ਆ ਸਾਰੇ ਖਲਾਰ ਗਏ ਆ ਖਰਾਗ ਗਏ ਆ ਉਹਨੂੰ ਤੇ ਤੇ ਜਾ ਕੱਤੇ ਪੱਦਾ ਕੋ ਲੈ ਗਏ ਸੀ ਤੇ ਅੱਦਾ ਕੋ ਤੇ ਛੱਟ ਗਏ ਅੱਦਾ ਕੋ ਛੱਟ ਗਏ ਗਾਂ ਤੇ ਪੇਲੇ ਜਾ ਪੱਦਾ ਕੋ ਲੈ ਗਏ ਸੀ ਆਹ ਅੱਦਾ ਕੋ ਛੁੱਟ ਸਕਿਆ ਹੈਗਾ ਹੈਗਾ ਉਹਨੇ ਨਾ ਕੱਢੋ ਹਾਂ ਤੇ ਜਵਾਬ ਕਰੋੜਾ ਜਾਂ ਸੱਟੀ ਗਈ ਥੱਲੇ ਇਧਰ ਇਹ ਇਹਦਾ ਡਰਤ ਨਹੀਂ ਆ ਮਿੱਟੀ ਜੀ ਦਾ ਭਾਜੀ ਕੀ ਕਹਾਂ ਪਤਾ ਨਹੀਂ ਕੀ ਇਹਦੀ ਕਾਹਦੀ ਆਹੇ ਭੁਰ ਭੁਰ ਕੇ ਆ ਜੀ ਸਿਲਵਰ ਹੀ ਭੁਰ ਭੁਰ ਤੁਰ ਹੀ ਆਉਂਦੀ ਇਹਦੇ ਉਹ ਪ੍ਰਾਣਾ ਕਿਵੇਂ ਜੀ ਨੇ ਬਾਰੋਂ ਹੀ ਬੰਮਨ ਪੋਚਾ ਵਜਾ ਉਹ ਵੀ ਵੇਖੀ ਜਾਂਦੇ ਜਿਆਦਾ ਉੱਡ ਗਿਆ ਜਿਆਦਾ ਉੱਡ ਗਿਆ ਹਮਮੇ ਵਾਰ-ਵਾਰ ਮੈਸ ਨਾਲ ਸੋਚ ਲਾਉਣ ਕਰਕੇ ਆ ਜੀ ਆਹ ਵੇ ਦੋ ਤਿੰਨ ਹੀ ਰੀ ਨੇ ਲਾਇਆ ਚਾਉਂਗਾ ਇਹ ਅੰਕਲ ਜੀ ਖੁੱਲ ਕੇ ਇਹੀ ਚੀਜ਼ ਨਹੀਂ ਕੱਲੀ ਆਉਂਦੀ ਜੀ ਇਹ ਅੱਗੇ ਆ ਜਾਂਦੀ ਸੀ ਜੀ ਹੋਣੀ ਹੁੰਦੀ ਨੇ ਤਰਕੇ ਮੋਗਾ ਮੋਗਾ ਮਿਲ ਜਾਂਦੀ ਸੀ ਪਰ ਉਥੋਂ ਵੀ ਪ੍ਰਾਣੀ ਮਿਲਦੀ ਹੁੰਦੀ ਸੀ ਪੋਨੇ ਦਾ ਹਾਲ ਇਹ ਆ ਜਿਵੇਂ ਆ ਦੋ ਸਹੀ ਉਹਨੇ ਰੱਖ ਲੈਣੀਆਂ ਤੇ ਉਹ ਕੱਢ ਲੈਣੇ ਹੂੰ ਇਹਨੂੰ ਐਲਟੀ ਐਲਟੀ ਕਹਿੰਦੇ ਆ ਹਾਂ ਜੀ ਇਹ ਉਥੋਂ ਦੋਗੇ ਮਿਲ ਜਾਂਦੀ ਜੀ ਤਿੰਨ ਕਿਹਾੜ ਦੀ ਮਿਲਦੀ ਸੀ ਅੱਛਾ ਇਹ ਸਾਰਾ ਫਿਕਸ ਹੀ ਆ ਇਹਦੇ ਵਿੱਚ ਇੱਥੋਂ ਲੈ ਕੇ ਇੱਥੋਂ ਤੱਕ ਸਾਰਾ ਫਿਕਸ ਹੈ ਆ ਉਹ ਪਾਸਲੇ ਉੱਤਰ ਗਿਆ ਆ ਜੋ ਐਨ ਕੱਢਿਆ ਆ ਆ ਦੋ ਵੱਖ ਹੁੰਦੇ ਪਤਾ ਨਹੀਂ ਕਿਹੜੇ ਵੱਖ ਹੁੰਦੇ ਨੇ ਕਿਹੜੇ ਇੰਨਾ ਚ ਦੋ ਵੱਖ ਨਹੀਂ ਹੁੰਦੇ ਆ ਵੱਖਰਾ ਆ ਵੀ ਵੱਖਰਾ ਆ ਵੀ ਵੱਖਰਾ ਨਹੀਂ ਵੱਖਰਾ ਉੱਪਰਲੇ ਵੱਖਰੇ ਵੱਖਰੇ ਹੁੰਦੇ ਇਹਨਾਂ ਦੇ ਦੋ ਪਾਲ ਜੀ ਵਿਚ ਹੁੰਦੀ ਆ ਜੀ ਪਾਣੀ ਦੇ ਵਿਚ ਹੁੰਦੀ ਆ ਉਹ ਥੱਲੋਂ ਲੈ ਕੇ ਉੱਪਰ ਤੱਕ ਠੀਕ ਗਲਿਆ ਗਿਆ ਸਰ ਸਿਲਵਰ ਦਾ ਹੈ ਸਰ ਹੁਣ ਖਤਮ ਹੋ ਗਿਆ ਪਿਆ ਜੀ ਆ ਤਾਂ ਹੂੰ ਇਧਰ ਆ ਚਲੋ ਜੋੜੋ ਫਿਰ ਇਹਨੂੰ ਲਓ ਸਤਨਾ ਬਹਿਰੂ ਆਖੋ ਠੀਕ ਹੀ ਜੀ ਇਹਨੂੰ ਐਵੇਂ ਲਿਆ ਲਿਆਇਆ ਨਹੀਂ ਜਾਣਾ ਮੈਂ ਇਹਨਾਂ ਨੂੰ ਮੈਂ ਇਹ ਕਹਿੰਦਾ ਤੇਲ ਕੱਢ ਲੀਏ ਤੇਲ ਕੱਢ ਕੇ ਚੈਨਕੁਪੀ ਨਾਲ ਚੁੱਕੋ ਤੇਲ ਕੱਢ ਲੀਏ ਉੱਥੇ ਜੇ ਤੇਲ ਪਾਵਾਂਗੇ ਫਿਰ ਟਰਾਲੀ ਜ਼ਰੂਰ ਲੱਗਿਆ ਤੇ ਫਿਰ ਜਮ੍ਹਾਂ ਕਰਾਵਾਂਗੇ ਨਹੀਂ ਤੇ ਇਹਨੂੰ ਲੈ ਕੇ ਐਵੇਂ ਕੱਢੀਏ ਉੱਥੇ ਨਹੀਂ ਕੱਲਾ ਤੇ ਨਹੀਂ ਹੋ ਜਾਣਾ ਬੜਾ ਹੌਲਾ ਹੁੰਦਾ ਤੇਲ ਘਾਟ ਦੋ ਘੜ ਕੁਆਂਟਲ ਦੇ ਦੇ ਜੀ ਸਪੇਰ ਪੜਨਾ ਹੈ ਨਾ ਤੇ ਕੁਆਂਟਲ ਵਜਨ ਤੇ ਘਰੇਗਾ ਤੇ ਇਹ ਮਸਾ ਇਹ ਕਿੰਨੇ ਕੁ ਦਾ ਕਿਤੇ ਮਸਾ 2 1/2 ਕੁਆਂਟਲ ਦਾ ਮਸਾ ਆ ਸਾਰਾ ਇਹਦੇ ਬਾਅਦ ਨਹੀਂ ਉਹ ਨਹੀਂ ਜੋ ਦੇਣਾ ਕੋਈ ਹੁੰਦਾ 2 1/2 ਕੁਆਂਟਲ ਦਾ ਨਹੀਂ ਨਹੀਂ ਤਹਾਡੇ ਲਈ ਰੇੜੀ ਨਹੀਂ ਜੀ ਹਾਂ ਤੈਨੂੰ ਲੱਦ ਕੇ ਵੇਖੀ ਜਾਂਦਾ ਕਿ ਮੈਂ ਟੁੱਟਿਆ ਨਹੀਂ ਰੇੜੀ ਉਹ ਜਾ ਭਰਾਵਾਂ ਆ ਠੜਪੰਡਾ ਪੱਠੇ ਲੈ ਜਾਂਦੇ ਰਹੇ ਟੁੱਟੀ ਨਹੀਂ ਦੀ ਟੁੱਟੇ ਲੱਗਾ ਇਹਦੇ ਨਾਲ ਉਹ ਵੱਡੀ ਮੋਟਰਸਾਈਕਲ ਵਾਲੀ ਉਹ ਨਹੀਂ ਟੁੱਟਿਆ ਨਹੀਂ ਉਹ ਰੇੜੀ ਉਹ ਨਹੀਂ ਟੁੱਟਦੀ ਯਾਰ ਟੁੱਟਿਆ ਨਹੀਂ ਉਹ ਰੁਰ ਕੇ ਚੀਕ ਜੀ ਡ ਟੁੱਟੇਗਾ ਮੈਂ ਨਹੀਂ ਨਹੀਂ ਉਹ ਲੈ ਤਾਂ ਉਹ ਨਹੀਂ ਕੋਈ ਚੱਕਰ ਜ਼ਿੰਮੇਵਾਰੀ ਦੀ ਨਹੀਂ ਗੱਲ ਮੈਂ ਤਾਂ ਕਹਿੰਦਾ ਸਪੇਅਰ ਪੜ ਖੋਲ ਕੇ ਉੱਥੇ ਜਾ ਕੇ ਜੋੜ ਦਿੰਨੇ ਇਹਨੂੰ ਉੱਥੇ ਕਿਤੇ ਜੋੜ ਉਹ ਉੱਥੇ ਜੋੜਨ ਦਿੰਦੇ ਨਹੀਂ ਅਗਲੇ ਉਹ ਨਹੀਂ ਨਹੀਂ ਉੱਥੇ ਰੱਖ ਕੇ ਜਦੋਂ ਪੁੱਤ ਉਹ ਨਵਾਂ ਵੀ ਲਿਆਂਦਾ ਨਾ ਉਹਦਾ ਤੇਲ ਕੱਢ ਕੇ ਲਿਆਵਾਂਗਾ ਮੈਂ ਭਾਜੀ ਨੂੰ ਸਾਰੀ ਗੱਲ ਪੁੱਛ ਲਈ ਉਹ ਕਹਿੰਦਾ ਤੇਲ ਕਰਦੇ ਕੋਹਾਂ ਤੋਂ ਸਾਰਾ ਵਾਜਾ ਮੈਂ ਕਹਿੰਦਾ ਵੀ ਹੁਣ ਤਾਂ ਬਾਹਰ ਨਿਕਲਿਆ ਆਇਆ ਉਹ ਉੱਥੇ ਬਾਪੂ ਨਹੀਂ ਚੋਕੇ ਪਾਵੇਗਾ ਜੀ ਉੱਥੇ ਬਾਅਦ ਲੰਬੇੜੋ ਕੀ ਆ ਛੱਡੋ ਲਿਆ ਆਵੇ ਲਿਆ ਆਇਆ ਪਰਿਚਨ ਆਇਆ ਨਹੀਂ ਉੱਤੇ ਆਪਣੇ ਕੋ ਬਣਿਆ ਸਕੰਜਾ ਜੀ ਬਾਕਰ ਫੜ ਦੂਤੇ ਨਾਲ ਬੱਲ ਲੱਗ ਗਿਆ ਉਹ ਅਗਲੇ ਆ ਗਿਆ ਜੀ ਸਮਾਨ ਆਰਾਮ ਭਰ ਮੁੰਡਾ dennਾ ਟਰਾਲੀ ਦੇ ਦੁਬਾਰਾ ਨੌਬਤ ਆਈ ਤੇ ਦੂਜਾ ਵਰਤਾ ਹੈ ਹਾਂ ਇਹੋ ਆ ਤਰੀਕਾ ਵਰਤ ਲੱਗੇ ਨਾ ਗੱਡਰਾ ਵਾਲਾ ਹਾਂ ਜੇ ਇਸ ਤੋਂ ਬਾਅਦ ਜੇ ਨੌਬਤ ਆਈ ਤੇ ਫਿਰ ਦੂਜੀ ਗੱਡੀ ਲਿਆਵਾਂਗੇ ਗੱਡੀ ਆਹ ਰੈਡੀ ਸਿੰਨਾ ਪਈਆ ਕਾ ਚੌਕੇ ਵਿੱਚ ਜਾ ਸਕਦੇ ਹਾਂ ਆ ਪਿਆਏ ਵਕਤ ਆ ਪੈਂਦਾ ਜੱਟਾਂ ਨੂੰ ਵਕਤ ਕਹਿੰਦਾ 2000 ਨੂੰ ਕੁਆਂਟਲ ਲੈਣਾ ਛੋਣਾ ਪਹਿਲੋ ਆ ਲੈ ਆਹ ਆ ਵੇਖ ਲਓ ਗਰਮੀ ਵੀ ਕਿੰਨੀ ਹੈ ਜੀ ਤਰ੍ਹਾਂ ਲੈਣ ਹੂੰ ਆ ਪਿਆਜ ਤੁਹਾਡਾ ਯਾਰ ਡੁੰਡੀ ਦਾ ਜਿਹੜਾ ਜਾਨ ਵਾਲੀ ਦੀ ਕਹਿੰਦੇ ਆਈ ਸ਼ਵਸ਼ੇ ਤਿੰਨੇ ਆਦੇ ਇੱਕ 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 ਗਾੜੇ ਵਾਜੂ ਕਾਜ ਇੱਕ ਇੱਕ ਬੜਾ ਆ ਦੋ ਨਾਲ ਆ ਗਾੜੇ ਇੱਕ ਹੀ ਲਾਉਣਾ ਚਲ ਪਾਣੀ ਖਾਣੀ ਪੀਰੋ ਤੇ ਤੂੰ ਉੱਠਦਾ ਪਿਆ ਆ ਜਿਵੇਂ ਪਿਆ ਆ ਨਾ ਐਵੇਂ ਨਾ ਚੁਰਨਾ ਜਿਵੇਂ ਤੂੰ ਕਹਿਣਾ ਨਾ ਕਾਜ ਹੋਵੇ ਨਹੀਂ ਤੂੰ ਨਾ ਪਾਸੇ ਦੇ ਮਿੱਟੀ ਦੇ ਲੱਗ ਜਾਣੇ ਕੀ ਮਾਸ ਨੂੰ ਮਹਲਾ ਲੋ ਕਰਾ ਚੁ। ਇਸ ਵੀ ਮਾਸ ਹੈ ਇਹਨਾਂ ਦਾ। ਈਮਾ ਉਹਨੇ ਕਹਿੰਦੀ। ਆਣੀ-ਸ਼ਾਨੀ ਪੀ ਲੋ। ਤੈਨ ਨਸ਼ੇ-ਨੁਸ਼ੇ ਖਾ ਲੋ ਜਰਾ ਗੂ। ਜਵਾਨਾਂ ਦੇ ਪਦੇ ਲੱਗਣੇ ਇਹ ਤੋ ਤਿੰਨ ਕਿੱਲੇ ਪਾੰਦੇ ਅਗੋਸਾਵ ਲਾ ਲੋ। ਤੇ ਆਪਾ ਉਹਨੂੰ ਲੈ ਕੇ ਜਾਣਾ ਜਿਹੜਾ ਉਹ ਪਿਆ ਹੈ। ਆ ਵੇ ਪਿਆ ਪਾਉ। ਇਹਨਾਂ ਦਾ ਲੈ ਗਏ ਨਾ ਪਾਉ ਤੇ ਉੱਥੇ ਪਿਆ ਜੀ। ਇਹਨਾਂ ਦਾ ਪਾਉ ਵੀ ਉੱਤੇ ਜੀ। ਛੱਡ ਏ। ਲੇਗੇ ਹਾਂ ਤੇ ਹੀ ਸਤਿਆਰੇ ਜੁਮੇ ਪਾਤਾ ਆਉਂਦਾ ਇਹਨੇ ਲੈ ਜਾਣਾ ਲੈ ਗਿਆ ਮੇਰੇ ਅੱਗੇ ਕੀ ਵਸ ਲਾ ਗਿਆ ਪੜ ਗਿਆ ਕਹਿੰਦਾ ਲੈ ਗਏ ਲੈ ਗਏ ਮੁੰਨਾ ਆ ਤੇ ਮੋੜ ਦੇ ਤੋ ਲੈ ਗਏ ਇਹ ਬਤੀ ਦੋ ਦਿਨ ਦਿਨ ਨਹੀਂ ਨਾ ਆਉਂਦੀ ਅੰਨਾ ਇਹ ਭਲਕੇ ਦਾ ਇਹਿਆਂ ਦਾ ਸੀਦਾ ਇਹ ਲੈਣ ਗਿਆ ਟਰੰਫਰ ਮੈਂ ਉਹ ਆ ਦੇ ਬਾਅਦ ਟਰੰਫਰ ਮੇ ਲੈ ਲਾਂਗੇ ਬਿਨਾਂ ਦਾ ਪਹਿਲੋ ਥੋੜਾ ਟਰੰਫਰ ਬੰਨਦੇ ਪਹਿਲੇ ਜਵਾ ਕਲਾ ਕੇ ਦੇ ਦੇ ਆ ਗਈ ਇਹਨਾਂ